ਸਤਿ ਸ੍ਰੀ ਅਕਾਲ ਜੀ। ਇੱਕ ਵਾਰੀ ਨਾ ਇੱਕ ਬੰਦਾ ਰਹਿੰਦਾ ਸੀਗਾ ਅਤੇ ਉਹ ਨਾ ਵਿਚਾਰਾ ਕੰਮ 'ਤੇ ਜਿਵੇਂ ਡਿਊਟੀ 'ਤੇ ਜਾਂਦਾ ਸੀਗਾ ਅਤੇ ਇਕੱਲਾ ਸੀ, ਗਰੀਬ ਸੀਗਾ। ਉਹ ਰਾਤ ਨੂੰ ਜਦੋਂ ਆ ਕੇ ਰੋਟੀ ਲਾਹਿਆ ਕਰੇ ਅਤੇ ਉਹ ਚਾਰ ਰੋਟੀਆਂ ਲਾਹਿਆ ਕਰੇ ਅਤੇ ਜਦੋਂ ਭਾਂਡੇ ਭੂੰਡੇ ਰੱਖਣ ਲੱਗਿਆ ਕਰੇ, ਉਹਦੀ ਤਿੰਨਾਂ ਚਾਰਾਂ 'ਚੋਂ ਇੱਕ ਤਿੰਨ ਰੋਟੀਆਂ ਰਹਿ ਜਾਇਆ ਕਰਨ। ਉਹ ਦੇਖਿਆ ਕਰੇ ਵੀ ਮੈਂ ਚਾਰ ਰੋਟੀਆਂ ਲਾਹੁੰਦਾ ਵਾਂ, ਚਾਰਾਂ 'ਚੋਂ ਤਿੰਨ ਰਹਿ ਜਾਂਦੀਆਂ, ਇੱਕ ਲੈ ਕੇ ਕੌਣ ਜਾਂਦਾ? ਉਹ ਕਹਿੰਦਾ ਜੀ ਕੰਮ ਨੂੰ ਛੱਡ ਜਾ, ਪਹਿਲਾਂ ਇਹੀ ਦੇਖਣਾ ਵੀ ਰੋਟੀ ਕੌਣ ਲੈ ਕੇ ਜਾਂਦਾ ਵਾ। ਅਤੇ ਉਹਨੇ ਕੀ ਕੀਤਾ ਵੀਰ, ਨਿਗਾਹ ਰੱਖੀ ਅਤੇ ਉੱਥੇ ਇੱਕ ਚੂਹਾ ਰਹਿੰਦਾ ਸੀ। ਜਦੋਂ ਰੋਟੀ ਲਾਹ ਕੇ ਰੱਖੀ ਤਾਂ ਚੂਹਾ ਚੱਕਣ ਲੱਗਾ ਅਤੇ ਉਹਨੇ ਚੂਹੇ ਨੂੰ ਫੜ ਲਿਆ। ਉਹ ਕਹਿੰਦਾ, ਯਾਰ ਤੂੰ ਇਹ ਕੀ ਕਰਦਾ, ਮੈਂ ਸਵੇਰ ਦਾ ਭੁੱਖਾ, ਕਹਿੰਦਾ ਰਾਤ ਨੂੰ ਆ ਕੇ ਤਿੰਨ ਰੋਟੀਆਂ ਲਾਹੁੰਦਾ ਅਤੇ ਤਿੰਨਾਂ ਚਾ ਚਾਰ ਰੋਟੀਆਂ ਲਾਹੁੰਦਾ ਅਤੇ ਚਾਰਾਂ 'ਚੋਂ ਇੱਕ ਤੂੰ ਚੱਕ ਕੇ ਲੈ ਜਾਂਦਾ ਵਾ। ਉਹ ਕਹਿੰਦਾ, ਯਾਰ ਮੈਨੂੰ ਕਿਉਂ ਕਹਿੰਦਾ ਵਾ, ਤੇਰੇ ਕਰਮਾਂ ਦਾ ਤੂੰ ਖਾਂਦਾ, ਮੇਰੇ ਕਰਮਾਂ ਦਾ ਮੈਂ ਖਾਂਦਾ ਵਾਂ। ਕਹਿੰਦਾ, ਪਰਮਾਤਮਾ ਨੇ ਕੀ ਪਤਾ ਤੇਰੇ ਰਾਸ਼ਨ 'ਚੋਂ ਮੇਰਾ ਰਾਸ਼ਨ ਲਾਇਆ ਹੋਵੇ। ਕਹਿੰਦਾ, ਯਾਰ ਐਂ ਕਿਵੇਂ ਹੋ ਜਾਊਗਾ? ਕਹਿੰਦਾ, ਫਿਰ ਮੈਨੂੰ ਕਿਉਂ ਇਹ ਗੱਲ ਪੁੱਛਦਾ, ਤੂੰ ਪਰਮਾਤਮਾ ਨੂੰ ਪੁੱਛ। ਉਹ ਕਹਿੰਦਾ, ਪਰਮਾਤਮਾ ਕਿੱਥੇ ਮਿਲੂਗਾ? ਉਹ ਕਹਿੰਦਾ, ਪਰਮਾਤਮਾ ਉਸ ਪਾਰ ਮਿਲੂਗਾ। ਉਹ ਕਹਿੰਦਾ, ਚੱਲ ਠੀਕ ਆ, ਹੁਣ ਮੈਂ ਪਰਮਾਤਮਾ ਨੂੰ ਪੁੱਛਣ ਜਾਊਂਗਾ ਵੀ ਇੱਕ ਤਾਂ ਮੈਂ ਊਂ ਗਰੀਬ ਹਾਂ, ਇੱਕ ਤੰਗੀ ਦੇ ਵਿੱਚ ਰੋਟੀਆਂ ਚਾਰ ਲਾਹੁੰਦਾ ਵਾਂ ਅਤੇ ਮੇਰੇ ਰਾਸ਼ਨ 'ਚੋਂ ਇਹਦਾ ਰਾਸ਼ਨ ਲਾਇਆ। ਉਹ ਕਹਿੰਦਾ, ਚੱਲ ਇੱਕ ਗੱਲ ਦੱਸ ਵੀ ਮੈਂ ਤਾਂ ਹੁਣ ਚਲਿਆ ਜਾਊਂ, ਮੈਨੂੰ ਤਾਂ ਪਤਾ ਨਹੀਂ ਕਿੰਨੇ ਦਿਨ ਲੱਗਣੇ, ਮਗਰੋਂ ਤੂੰ ਕੀ ਕਰੇਂਗਾ? ਕਹਿੰਦਾ, ਉਹ ਮਾਲਕ ਨੇ ਦੇਣਾ, ਉਹ ਮਾਲਕ ਦਊਗਾ। ਉਹ ਕਹਿੰਦਾ, ਚੱਲ ਆਹ ਤਿੰਨ ਰੋਟੀਆਂ ਵੀ ਤੂੰ ਰੱਖ। ਅਤੇ ਉਹ ਤੁਰ ਪਿਆ। ਜਦੋਂ ਤੁਰਿਆ ਤਾਂ ਰਾਹ ਦੇ ਵਿੱਚ ਵੀ ਰਾਤ ਪੈ ਗਈ ਅਤੇ ਉੱਥੇ ਇੱਕ ਬੁੜੀ ਅਤੇ ਇੱਕ ਕੁੜੀ ਰਹਿੰਦੀਆਂ ਸੀਗੀਆਂ। ਉਹ ਕਹਿੰਦਾ ਵੀ ਮਾਤਾ ਐਂ ਕਰਕੇ ਮੈਂ ਮੁਸਾਫਰ ਆ, ਰਾਤ ਕੱਟਣੀ ਆ। ਉਹ ਕਹਿੰਦੀ, ਕੋਈ ਗੱਲ ਨਹੀਂ ਵੀ ਪੈ ਜਾ। ਉਹਨੇ ਰਾਤ ਕੱਟੀ। ਜਦੋਂ ਸੁਬਾਹ ਨੂੰ ਉਹ ਮਾਤਾ ਆਈ ਚਾਹ ਲੈ ਕੇ, ਉਹ ਕਹਿੰਦੀ, ਪੁੱਤ ਤੂੰ ਕਿੱਧਰ ਨੂੰ ਚੱਲਿਆ ਵਾ? ਉਹ ਕਹਿੰਦਾ ਵੀ ਮੈਂ ਤਾਂ ਪਰਮਾਤਮਾ ਕੋਲੇ ਚੱਲਿਆ, ਕੁਛ ਸਵਾਲ ਸੀਗੇ ਉਹ ਪੁੱਛਣੇ ਸੀਗੇ। ਉਹ ਕਹਿੰਦੀ, ਪੁੱਤ ਜੇ ਤੂੰ ਪਰਮਾਤਮਾ ਕੋਲੇ ਚੱਲਿਆ, ਕਹਿੰਦੀ ਅਸੀਂ ਮਾਵਾਂ ਧੀਆਂ ਦੋਨੇ ਆ, ਮੇਰੀ ਧੀ ਗੂੰਗੀ, ਮੈਂ ਜਾ ਨਹੀਂ ਸਕਦੀ। ਕਹਿੰਦੀ ਪਰਮਾਤਮਾ ਨੂੰ ਇਹ ਪੁੱਛੀਂ ਵੀ ਮੇਰੀ ਧੀ ਕਦੋਂ ਬੋਲਣ ਲੱਗੂਗੀ। ਉਹ ਕਹਿੰਦਾ, ਠੀਕ ਆ ਜੀ। ਉਦੋਂ ਬਾਅਦ 'ਚੋਂ ਗਿਆ ਅਗਾਂਹ, ਬਰਫ਼ ਦੇ ਪਹਾੜ ਆਏ, ਪਹਾੜ ਬਹੁਤ ਉੱਚੇ ਸੀ। ਉਹਨੇ ਦੇਖਿਆ ਵੀ ਇਹ ਕਿਵੇਂ ਚੜ੍ਹਾਂ। ਜਦੋਂ ਤਾਂਹ ਦੇਖਿਆ ਤਾਂ ਜਾਦੂਗਰ ਬੈਠਾ। ਉਹਨੇ ਉਹਨੂੰ ਕਿਹਾ, ਕਹਿੰਦਾ ਬਾਈ ਮੈਨੂੰ ਵੀ ਕੋਈ ਰਸਤਾ ਦੱਸ ਉੱਪਰ ਚੜ੍ਹਨ ਦਾ। ਉਹ ਕਹਿੰਦਾ ਇਹਦੇ 'ਚ ਕੀ, ਉਹਨੇ ਛੜੀ ਘੁਮਾਈ ਅਤੇ ਉਹਨੂੰ ਪਹਾੜ ਦੇ ਉੱਪਰ ਖਿੱਚ ਲਿਆ। ਉੱਤੇ ਜਦੋਂ ਗਿਆ, ਕਹਿੰਦਾ ਬਾਈ ਤੂੰ ਕਿੱਧਰ ਤੁਰਿਆ ਫਿਰਦਾ, ਕਿੱਧਰ ਨੂੰ ਚੱਲਿਆ? ਉਹ ਕਹਿੰਦਾ, ਯਾਰ ਮੈਂ ਤਾਂ ਪਰਮਾਤਮਾ ਨੂੰ ਮਿਲਣ ਚੱਲਿਆ ਵਾਂ, ਕੁਛ ਸਵਾਲ ਪੁੱਛਣੇ ਸੀਗੇ ਪਰਮਾਤਮਾ ਤੋਂ। ਉਹ ਕਹਿੰਦਾ, ਯਾਰ ਜੇ ਚੱਲਿਆ ਵਾਂ, ਚਾਰ ਸੌ ਸਾਲ ਤੋਂ ਕਹਿੰਦਾ ਮੈਂ ਇਸ ਬਰਫ਼ ਦੇ ਵਿੱਚ ਫਸਿਆ ਵਾਂ, ਅਤੇ ਕਹਿੰਦਾ ਪਰਮਾਤਮਾ ਨੂੰ ਪੁੱਛੀਂ ਵੀ ਮੈਂ ਸਵਰਗ ਕਦੋਂ ਦੇਖੂੰਗਾ। ਉਹ ਕਹਿੰਦਾ, ਠੀਕ ਆ ਭਰਾਵਾ, ਤੇਰਾ ਸਵਾਲ ਵੀ ਪੁੱਛ ਲਾਂਗੇ। ਉਦੋਂ ਬਾਅਦ 'ਚੋਂ ਗਿਆ, ਇੱਕ ਅਗਾਂਹ ਝੀਲ ਸੀਗੀ ਬਹੁਤ ਵੱਡੀ ਅਤੇ ਉਹਦੇ ਵਿੱਚ ਕਛੂਆ ਬੈਠਾ। ਉਹਨੇ ਦੇਖਿਆ ਵੀ ਪਾਰ ਕਿਵੇਂ ਕਰਾਂ। ਉਹਨੂੰ ਕੱਛੂ ਨੂੰ ਪੁੱਛਿਆ, ਕਹਿੰਦਾ ਪਾਰ ਕਰਾ ਦੇਂਗਾ ਢੂਹੀ 'ਤੇ ਬਹਾ ਕੇ? ਉਹ ਕਹਿੰਦਾ, ਟੈਨਸ਼ਨ ਕਿਉਂ ਲੈਂਦਾ, ਬੈਠ, ਕਹਿੰਦਾ ਪਾਰ ਕਰਾਉਂਦਾ। ਉਹ ਬੈਠਾ ਅਤੇ ਉਹਨੇ ਪਾਰ ਕਰਾਈ ਉਹਨੂੰ। ਉਹਨੇ ਪੁੱਛਿਆ, ਕਹਿੰਦਾ ਕਿੱਧਰ ਨੂੰ ਚੱਲਿਆ? ਕਹਿੰਦਾ, ਯਾਰ ਮੈਂ ਤਾਂ ਪਰਮਾਤਮਾ ਨੂੰ ਮਿਲਣ ਚੱਲਿਆ, ਕੁਛ ਸਵਾਲ ਪੁੱਛਣੇ ਸੀਗੇ।
ਉਹ ਕਹਿੰਦਾ ਯਾਰ ਜੇ ਸਵਾਲ ਪੁੱਛਣੇ, ਮੈਂ ਪੰਜ ਸੌ ਸਾਲ ਤੋਂ ਇਸੇ ਝੀਲ ਦੇ ਵਿੱਚ ਫਸਿਆ ਵਾਂ, ਨਾ ਕਿਤੇ ਜਾ ਸਕਦਾ, ਪਾਣੀ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ, ਮੈਂ ਮਰ ਜੂੰਗਾ। ਕਹਿੰਦਾ ਪਰਮਾਤਮਾ ਨੂੰ ਪੁੱਛੀ ਵੀ ਮੈਂ ਡਰੈਗਨ ਬਣਨਾ ਚਾਹੁੰਦਾ ਵਾਂ, ਵੀ ਮੈਂ ਕਦੋਂ ਬਣੂੰਗਾ। ਉਹ ਕਹਿੰਦਾ ਠੀਕ ਆ। ਜਦੋਂ ਉਹ ਬੰਦਾ ਪਰਮਾਤਮਾ ਕੋਲੇ ਪਹੁੰਚਿਆ ਤੇ ਪਰਮਾਤਮਾ ਕਹਿੰਦਾ ਹਰ ਬੰਦਾ ਤਿੰਨ ਸਵਾਲ ਹੀ ਪੁੱਛ ਸਕਦਾ ਵਾ, ਜੇ ਚੌਥਾ ਪੁੱਛੂਗਾ ਬਾਕੀ ਤਿੰਨ ਦੂਜੇ ਸਵਾਲ ਵੀ ਬੇਕਾਰ ਹੋ ਜਾਣਗੇ, ਵੀ ਉਹ ਮੁੜ ਕੇ ਪੂਰੇ ਨਹੀਂ ਹੋਣਗੇ। ਉਹਨੇ ਸੋਚਿਆ ਵੀ ਮੇਰੇ ਕੋਲ ਤਾਂ ਚਾਰ ਸਵਾਲ ਆ ਯਾਰ, ਵੀ ਮੈਂ ਹੁਣ ਕਿਹੜਾ ਸਵਾਲ ਛੱਡਾਂ ਜਿਹੜਾ ਨਾ ਪੁੱਛਾਂ। ਵੀ ਜੇ ਮੈਂ ਕੱਛੂ ਦਾ ਸਵਾਲ ਛੱਡੂੰਗਾ ਤੇ ਉਹ ਕਹੂਗਾ ਯਾਰ ਵੀ ਮੇਰਾ ਸਵਾਲ ਛੱਡਿਆ, ਮੈਨੂੰ ਜਾਂਦੇ ਨੂੰ ਪੁੱਛੂਗਾ। ਜੇ ਮੈਂ ਜਾਦੂਗਰ ਦਾ ਸਵਾਲ ਛੱਡਿਆ, ਉਹ ਚਾਰ ਸੌ ਸਾਲ ਤੋਂ ਫਸਿਆ ਵਾ, ਉਹ ਕਹੂਗਾ ਮੇਰਾ ਛੱਡਿਆ। ਜੇ ਮੈਂ ਉਹ ਮਾਤਾ ਦਾ ਸਵਾਲ ਪੁੱਛਿਆ, ਉਹਦੀ ਕੁੜੀ ਵੀਹ ਸਾਲ ਦੀ ਆ, ਵੀ ਉਹ ਕਹੂਗੀ ਕਿਉਂ ਛੱਡਿਆ। ਉਹ ਕਹਿੰਦਾ ਚੱਲ ਯਾਰ ਆਪਣੇ ਜੋ ਨਸੀਬ 'ਚ ਦਿੱਤਾ ਪਰਮਾਤਮਾ ਨੇ, ਆਪਾਂ ਤਿੰਨ ਹੀ ਖਾ ਲਾਂਗੇ, ਆਪਣਾ ਸਵਾਲ ਛੱਡ, ਕਹਿੰਦਾ ਉਹਨਾਂ ਤਿੰਨਾਂ ਦੇ ਪੁੱਛ। ਜਦੋਂ ਉਹਦੀ ਵਾਰੀ ਆਈ, ਉਹਨੇ ਪੁੱਛਿਆ, ਕਹਿੰਦਾ ਜੀ ਇੱਕ ਕੱਛੂ ਆ, ਉਹ ਪੰਜ ਸੌ ਸਾਲ ਤੋਂ ਇੱਕ ਕਹਿੰਦਾ ਝੀਲ ਦੇ ਵਿੱਚ ਫਸਿਆ ਵਾ ਏ, ਕਹਿੰਦਾ ਉਹਨੇ ਡਰੈਗਨ ਬਣਨਾ, ਕਦੋਂ ਬਣੂਗਾ? ਉਹ ਕਹਿੰਦਾ ਉਹਨੂੰ ਕਹੇ ਜਿਹੜੀ ਉੱਪਰ ਉਹਦੇ ਖੋਪੜੀ ਜਿਹੀ ਖੱਲ ਜਿਹੀ ਆ, ਕਹਿੰਦਾ ਉਹਨੂੰ ਲਾਹ ਦੇਵੇ ਤੇ ਉਹਨੇ ਡਰੈਗਨ ਬਣ ਜਾਣਾ। ਉਹ ਕਹਿੰਦਾ ਠੀਕ ਆ ਜੀ। ਦੂਜਾ ਕਹਿੰਦਾ ਸਵਾਲ, ਇੱਕ ਜਾਦੂਗਰ ਆ, ਕਹਿੰਦਾ ਉਹ ਚਾਰ ਸੌ ਸਾਲ ਤੋਂ ਬਰਫ਼ ਦੇ ਵਿੱਚ ਫਸਿਆ ਵਾ ਤੇ ਉਹ ਕਹਿੰਦਾ ਮੈਂ ਸਵਰਗ ਦੇਖਣਾ, ਉਹ ਕਦੋਂ ਸਵਰਗ ਦੇਖੂਗਾ? ਉਹ ਕਹਿੰਦਾ ਜਦੋਂ ਕੋਈ ਵੀ ਚੀਜ਼ ਆਪਾਂ ਸਾਰੀ ਜ਼ਿੰਦਗੀ ਮਿਹਨਤ ਲਾ ਕੇ ਬਣਾਉਂਦੇ ਹਾਂ, ਚਾਹੇ ਪੁੱਤ ਧੀ ਆ, ਕਹਿੰਦਾ ਸਾਡੀ ਸੁਤਾ ਜਦੋਂ ਉਹਨਾਂ 'ਚ ਰਹਿੰਦੀ, ਮੋਹ ਉਹਨਾਂ 'ਚ ਰਹਿੰਦਾ ਨਾ, ਤੇ ਫੇਰ ਕਹਿੰਦਾ ਅਸੀਂ ਸਵਰਗ ਨਹੀਂ ਦੇਖ ਸਕਦੇ ਗੇ। ਕਹਿੰਦਾ ਉਵੇਂ ਹੀ ਉਹ ਜਾਦੂਗਰ ਦੇ ਹੱਥ 'ਚ ਛੜੀ ਆ, ਕਹਿੰਦਾ ਉਹ ਛੜੀ ਦਾ ਮੋਹ ਨਹੀਂ ਛੱਡਦਾ, ਉਹਨੂੰ ਕਿ ਛੜੀ ਛੱਡ ਦੇ ਤੇ ਉਹ ਸਵਰਗ ਦੇਖ ਲੂ। ਉਹ ਕਹਿੰਦਾ ਤੀਜਾ ਸੋ ਚੌ ਤੀਜਾ ਸਵਾਲ ਆ ਜੀ, ਉਹ ਮਾਤਾ, ਕਹਿੰਦਾ ਉਹਦੀ ਕੁੜੀ ਆ ਗੂੰਗੀ ਵੀਹ ਸਾਲ ਦੀ, ਕਹਿੰਦਾ ਉਹ ਕਦੋਂ ਬੋਲਣ ਲੱਗੂਗੀ? ਕਹਿੰਦਾ ਉਹਨੂੰ ਕਿ ਉਹਦਾ ਵਿਆਹ ਕਰ ਦੇ। ਜਦੋਂ ਉਹ ਵਾਪਸ ਮੁੜਿਆ, ਕੱਛੂ ਕੋਲ ਆਇਆ, ਉਹ ਕਹਿੰਦਾ ਹਾਂਜੀ ਮੇਰੇ ਬਾਰੇ ਕੀ ਪੁੱਛਿਆ? ਉਹ ਕਹਿੰਦਾ ਸੇਠ, ਕਹਿੰਦਾ ਉੱਪਰ ਵਾਲੀ ਆਪਦੀ ਖੱਲ ਜਿਹੀ ਲਾਹ ਦੇ, ਕਹਿੰਦਾ ਪਰਮਾਤਮਾ ਕਹਿੰਦਾ ਤੂੰ ਡਰੈਗਨ ਬਣ ਜਾਏਂਗਾ। ਹੁਣ ਜਦੋਂ ਖੱਲ ਲਾਹੀ, ਉਹਦੇ 'ਚ ਹੀਰੇ ਮੋਤੀ ਨਿਕਲੇ, ਉਹ ਡਰੈਗਨ ਬਣਿਆ। ਉਹ ਕਹਿੰਦਾ ਬਾਈ ਵੀ ਮੈਂ ਪਤਾ ਨਹੀਂ ਹਾਲੇ ਕਿੰਨੇ ਕੁ ਸਾਲ ਹੋਰ ਬੈਠਾ ਰਹਿਣਾ ਸੀ, ਤੂੰ ਮੇਰੀ ਮਦਦ ਨਾ ਕਰਦਾ, ਹੀਰੇ ਜਵਾਹਰ ਕਹਿੰਦਾ ਤੈਨੂੰ ਗਿਫਟ ਕੀਤੇ। ਉਦੋਂ ਬਾਅਦ 'ਚ ਜਾਦੂਗਰ ਕੋਲੇ ਗਿਆ, ਜਾਦੂਗਰ ਕਹਿੰਦਾ ਵੀ ਹਾਂ ਮੇਰੇ ਬਾਰੇ ਕੀ ਪੁੱਛਿਆ? ਉਹ ਕਹਿੰਦਾ ਵੀ ਤੂੰ ਆਹ ਛੜੀ ਦਾ ਮੋਹ ਕਰਦਾ, ਛੜੀ ਨਹੀਂ ਸੁੱਟਦਾ, ਕਹਿੰਦਾ ਛੜੀ ਛੱਡ ਦੇ, ਕਹਿੰਦਾ ਤੂੰ ਸਵਰਗ ਦੇਖ ਲੈਣਾ। ਉਹ ਕਹਿੰਦਾ ਲੈ ਮੇਰੇ ਵੱਲੋਂ ਛੜੀ ਤੈਨੂੰ ਗਿਫਟ ਆ। ਉਹਨੇ ਉਹ ਛੜੀ ਦਿੱਤੀ, ਉੱਥੋਂ ਗਿਆ, ਗਾਇਬ ਹੋ ਗਿਆ ਤੇ ਉਹਦੇ ਕੋਲੇ ਜਾਦੂ ਆ ਗਿਆ। ਤੀਜਾ ਸਵਾਲ, ਉਹ ਮਾਤਾ ਨੂੰ ਜਾ ਕੇ ਕਹਿੰਦਾ ਮਾਤਾ ਵੀ ਆਪਦੀ ਕੁੜੀ ਦਾ ਵਿਆਹ ਕਰ ਦੇ, ਬੋਲਣ ਲੱਗ ਜੂ। ਉਹ ਕਹਿੰਦੀ ਪੁੱਤ ਸਾਡਾ ਦੋਨਾਂ ਧੀਆਂ ਦਾ ਹੈ ਕੌਣ ਆ, ਤੂੰ ਕਹਿੰਦੀ ਸਾਡੇ ਲਈ ਇੰਨੀ ਵਾਰ ਜਾ ਕੇ ਪੁੱਛ ਕੇ ਆਇਆ, ਤੇਥੋਂ ਵਧੀਆ ਮੁੰਡਾ ਕਿੱਥੇ ਲੱਭੂਗਾ। ਉਹਨੇ ਆਪਦੀ ਕੁੜੀ ਦਾ ਕਹਿੰਦੀ ਵਿਆਹ ਤੂੰ ਹੀ ਕਰ ਲਾ, ਉਹ ਮੁੰਡੇ ਦੇ ਨਾਲ ਵਿਆਹ ਕਰਤਾ। ਵੀ ਮਤਲਬ ਇਹ ਕਹਾਣੀ ਤੋਂ ਵੀ ਇੱਕ ਤਾਂ ਜੋ ਸਾਨੂੰ ਪਰਮਾਤਮਾ ਨੇ ਦਿੱਤਾ ਏ ਉਹਦੇ ਵਿੱਚ ਸਬਰ ਰੱਖੀਏ, ਕਿਉਂਕਿ ਕਈ ਵਾਰੀ ਅਸੀਂ ਪਿੱਛੋਂ ਥੋੜ੍ਹੀ ਛੱਡ ਕੇ ਬਾਹਲੇ ਨੂੰ ਹੱਥ ਪਾਉਣ ਜਾਂਦੇ ਹਾਂ, ਨਾ ਬਾਹਲਾ ਹੱਥ ਆਉਂਦਾ, ਪਿੱਛੋਂ ਥੋੜ੍ਹਾ ਵੀ ਗਵਾ ਲੈਂਦੇ ਹਾਂ। ਦੂਜਾ ਸਵਾਲ, ਜਦੋਂ ਆਪਣੇ ਤੋਂ ਪਹਿਲਾਂ ਅਸੀਂ ਦੂਜੇ ਦਾ ਚੰਗਾ ਸੋਚਦੇ ਤੇ ਪਰਮਾਤਮਾ ਆਪਣੇ ਆਪ ਚੰਗਾ ਸੋਚਦਾ, ਕਿਉਂਕਿ ਨੀਤਾਂ ਨੂੰ ਮੁਰਾਦਾਂ ਲੱਗਦੀਆਂ, ਬਦਨੀਤਾਂ ਨੂੰ ਨਹੀਂ।
ਜੇ ਕਹਾਣੀ ਵਧੀਆ ਲੱਗੇ ਵੀਰ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਇੱਕ ਬਟਨ ਨੱਪਣਾ ਵਾ ਮੇਰਾ ਭਰਾ। ਜੇ ਤੁਸੀਂ ਕਮੈਂਟ ਲਾਈਕ ਨਹੀਂ ਕਰਨਾ, ਦੂਜੇ ਕੋਲੇ ਜਾਊ, ਉਹ ਤਾਂ ਕਰੂਗਾ ਨਾ। ਵਧੀਆ ਲੱਗੇ ਤਾਂ ਜ਼ਰੂਰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ।